ਗਰਮੀਆਂ ਦੇ ਵਿੱਚ ਅਕਸਰ ਸਾਡਾ ਪੇਟ ਖਰਾਬ ਹੋਣ ਤੋਂ ਬਾਅਦ ਸਾਨੂੰ ਟੱਟੀਆਂ ਉਲਟੀਆਂ ਲੱਗ ਜਾਂਦੀਆਂ ਨੇ।
ਪੇਟ ਨੂੰ ਅਸੀਂ ਸਭ ਤੋਂ ਲਾਈਟ ਲੈਂਦੇ ਹਾਂ, ਚਾਹੇ ਉਹ ਕਬਜ਼ ਆ, ਚਾਹੇ ਉਹ ਟੱਟੀਆਂ ਨੇ, ਚਾਹੇ ਉਹ ਅਲਸਰੇਟਿਵ ਕੋਲਾਈਟਿਸ ਆ, ਚਾਹੇ ਟੱਟੀ 'ਚ ਝੱਗ ਆਉਣੀ ਆ। ਇਹ ਸਾਰੀਆਂ ਚੀਜ਼ਾਂ ਨਾ ਅੱਜ ਆਪਾਂ ਨੂੰ ਲੱਗਦੀਆਂ ਨੇ ਮਾਮੂਲੀ। ਜੇ ਕਿਤੇ ਇਸ ਦਿੱਕਤ ਨੂੰ ਆਪਾਂ ਠੱਲ ਨਹੀਂ ਪਾਉਂਦੇ ਤਾਂ ਡੈਥ ਹੋ ਸਕਦੀ ਹੈ, ਬੰਦਾ ਪੂਰਾ ਹੋ ਸਕਦਾ, ਬੰਦੇ ਦਾ ਪਾਣੀ ਖਤਮ ਹੋ ਸਕਦਾ।
ਅਜਿਹੇ ਦੇ ਵਿੱਚ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਵਾਲੇ ਹਾਂ, ਉਹ ਤੁਹਾਡੇ ਪੇਟ ਦਾ ਤਾਂ ਖਿਆਲ ਰੱਖੇਗਾ ਹੀ ਰੱਖੇਗਾ, ਸਗੋਂ ਆਉਣ ਵਾਲੀਆਂ ਗਰਮੀਆਂ 'ਚ ਤੁਹਾਨੂੰ ਡਾਕਟਰਾਂ ਤੋਂ ਵੀ ਟੱਟੀਆਂ ਉਲਟੀਆਂ ਕਰਕੇ ਦੂਰ ਰੱਖੇਗਾ।
ਜਦੋਂ ਟੱਟੀਆਂ ਲੱਗ ਗਈਆਂ ਫਰੂਕੀ ਜੀ, ਆਇਰਨ ਦੀ ਮਾਤਰਾ ਤੁਹਾਡੇ ਸਰੀਰ ਦੀ ਰਿਪਲੇਸ ਹੋ ਜਾਣੀ, ਖਤਮ ਹੋ ਜਾਣੀ। ਆਇਰਨ ਡਿੱਗਦੇ ਸਾਰ ਤੁਹਾਡੇ ਸਰੀਰ ਦੇ ਵਿੱਚ ਵੀਕਨੈਸ ਇੰਨੀ ਕੁ ਆ ਜਾਣੀ ਵੀ ਤੁਸੀਂ ਜੇ ਪੈਰਾਂ ਭਰ ਬੈਠ ਕੇ ਉੱਠਣਾ, ਅੱਖਾਂ ਮੂਹਰੇ ਟਿਮਟਿਮਾਉਂਦੇ ਤਾਰੇ ਆਉਣੇ, ਐਨਰਜੀ ਇੰਨੀ ਕੁ ਜ਼ਿਆਦਾ ਡਾਊਨ ਰਹਿਣੀ, ਤੁਰਿਆ ਜਾਂਦਾ ਨਹੀਂ ਹੈਗਾ, ਤੁਰਦੇ ਆ ਗੋਡਿਆਂ 'ਚੋਂ ਕੜਕੜ ਦੀ ਆਵਾਜ਼ ਆਉਂਦੀ ਹੈ, ਸਾਰਾ ਦਿਨ ਸਰੀਰ ਟਕ ਟਕ ਕਰਦਾ ਰਹਿੰਦਾ ਵਾ। ਆਹ ਜਿਹੜਾ ਅੱਜ ਦਾ ਨੁਕਤਾ, ਇਹ ਨੁਕਤਾ ਐਡਾ ਕੁ ਕਾਰੀਗਰ ਆ ਵੀ ਜਿਨ੍ਹਾਂ ਲੋਕਾਂ ਨੂੰ ਟੱਟੀਆਂ ਲੱਗੀਆਂ ਹੋਣ, ਇੱਕ ਵਾਰੀ ਆਂਤੜੀਆਂ ਸਾਫ਼ ਹੋ ਜਾਣਗੀਆਂ। ਇਹਦੇ 'ਚ ਪ੍ਰੋਬਾਇਓਟਿਕ ਵੀ ਹੈਗੇ ਆ, ਇਹਦੇ 'ਚ ਤਾਕਤ ਵੀ ਹੈਗੀ ਆ, ਇਹਦੇ 'ਚ ਰਫੇਜ ਵੀ ਹੈਗੀ ਆ, ਔਰ ਇਹਦੇ ਵਿੱਚ ਆਪਾਂ ਕਿਸ ਹੱਦ ਤੱਕ ਪ੍ਰੋਟੀਨ ਵੀ ਕਹਿ ਸਕਦੇ ਹਾਂ। ਇਹ ਸਾਰੀਆਂ ਚੀਜ਼ਾਂ ਇਸ ਡਾਈਟ ਦੇ ਵਿੱਚ ਆਪਾਂ ਨੂੰ ਮਿਲ ਜਾਣੀ। ਜਿਹਨੇ ਇਹ ਨੁਕਤਾ ਵਰਤ ਲਿਆ, ਪ੍ਰੈਕਟੀਕਲ ਕਰਕੇ ਦੇਖਿਆ।
ਕਿੰਨੇ ਟਾਈਮ 'ਚ ਰਿਜ਼ਲਟ ਆ ਜਾਊਗਾ ਇਹਦਾ, ਜਿਹਨੂੰ ਪੋਟੀਆਂ ਲੱਗੀਆਂ ਹੋਈਆਂ ਹੋਣਗੀਆਂ?
ਫਰੂਕੀ ਜੀ, ਕੋਈ ਰਿਜ਼ਲਟ ਵਾਲਾ ਚੱਕਰ ਹੀ ਹੈ ਨਹੀਂ। ਇਹ ਤਾਂ ਤੁਹਾਨੂੰ ਜਦੋਂ ਰੋਟੀ ਖਾ ਲਈ, ਟੱਟੀਆਂ ਲੱਗੀਆਂ ਹੋਈਆਂ ਨੇ, ਤੁਹਾਡਾ ਹੱਲ ਹੋ ਜਾਊ।
ਕੀ ਬਾਤ,
ਰਿਜ਼ਲਟ ਵਾਲਾ ਤਾਂ ਗੱਲ ਹੀ ਕੋਈ ਨਹੀਂ। ਮਹਾਰਾਜਾ ਸ਼ਾਹੀ ਸ਼ਰਬਤ ਜੀ 45 ਦਿਨ ਚ ਆਪਾਂ ਕਹਿੰਦੇ ਆ ਵੀ ਠੀਕ ਆ, ਤੁਸੀਂ ਅੱਜ ਪੀਣਾ ਸ਼ੁਰੂ ਕਰੋ, 45 ਦਿਨ ਬਾਅਦ ਰਿਪੋਰਟਾਂ ਚੈੱਕ ਕਰਾ ਲਿਓ, ਉਹ ਤਾਂ ਰਿਜ਼ਲਟ ਆ ਗਿਆ।
ਠੀਕ ਹੈ
ਇਹ ਤਾਂ ਤੁਸੀਂ ਅੱਜ ਟੱਟੀਆਂ ਲੱਗੀਆਂ ਨੇ, ਤੁਸੀਂ ਹੁਣ ਖਾਓ ਤੇ ਤੁਹਾਨੂੰ ਪਤਾ ਲੱਗ ਜਾਣਾ ਪੂਰਾ।
ਜੀ।
ਇਹ ਇਹੋ ਜਿਹੀਆਂ ਚੀਜ਼ਾਂ।
ਫਿਰ ਇੱਥੇ ਸਵਾਲ ਇਹ, ਲੱਗਦੀਆਂ ਕਿਉਂ ਨੇ ਹੁਣ, ਸਾਨੂੰ ਇਹ ਵੀ ਦੱਸ ਦਿਓ।
ਸਾਡੀ ਡਾਈਟ ਦੇ ਵਿੱਚ ਫਾਈਬਰ ਦੀ ਮਾਤਰਾ ਨਿਲ ਬਰਾਬਰ, ਕੋਈ ਸਾਡੀ ਡਾਈਟ ਦੇ ਵਿੱਚ ਫਾਈਬਰ ਨਹੀਂ ਹੈ।
ਠੀਕ।
ਦੁੱਧ ਪੀਂਦੇ ਹੋ? ਉਹ ਕਹਿੰਦੇ ਦੁੱਧ ਵੀ ਅਸੀਂ ਪੁਣ ਕੇ ਪੀਣਾ ਚਾਹੁੰਦੇ ਹਾਂ, ਦੁੱਧ ਅਸੀਂ ਨਹੀਂ ਪੀਣਾ ਚਾਹੁੰਦੇ।
ਹੂੰ
ਦਹੀਂ ਖਾਂਦੇ ਹੋ? ਦਹੀਂ ਨਹੀਂ ਖਾਂਦੇ ਹੈਗੇ। ਉਹਨਾਂ ਨੂੰ ਕਹਿੰਦੇ ਪਰੌਂਠੇ ਖਾ ਲਓ, ਪਰੌਂਠੇ ਨਹੀਂ ਖਾਣੇ ਹੈਗੇ। ਫਿਰ ਖਾਣਾ ਕੀ ਆ? ਨਿਊਡਲ ਖਾਣੇ ਆ। ਤੁਸੀਂ ਡਿੱਗਦਾ ਦੇਖੋ, ਬਹੁਤ ਹਾਰਡ ਡਿੱਗਦਾ, ਔਰ ਇਹਦੇ ਵਿੱਚ ਜੇ ਤੁਸੀਂ ਇੱਦਾਂ ਵੀ ਲੈ ਕੇ ਜਾਓਗੇ ਤਾਂ ਕਾਫੀ ਇਹੀ ਆਪਦੇ ਆਪ 'ਚ ਬਹੁਤ ਜ਼ਿਆਦਾ ਸਖਤ ਆ।
ਹੂੰ ਹੂੰ
ਔਰ ਇਹਦੇ ਅੰਦਰ ਖਾਸੀਅਤ ਕੀ, ਇਹਦੀ ਫਾਈਬਰ ਦੀ ਮਾਤਰਾ ਚੰਗੀ ਹੈ। ਹੁਣ ਰੋਟੀ ਇੱਕ ਤੁਸੀਂ ਬਣਾ ਲਈ, ਇਹਦੀ ਇੱਕ ਆਪਾਂ ਬੁਰਕੀ ਤੋੜ ਲੈਣੀ ਆ। ਤੁਸੀਂ ਰੋਟੀ ਟੁੱਟਦੀ ਦੇਖੋਗੇ, ਬੰਦਾ ਕਹੂਗਾ ਵੀ ਇਹ ਤਾਂ ਜੀ ਹਾਰਡ ਹੋ ਗਈ, ਪਰ ਇਹ ਜਿੰਨੀ ਹਾਰਡ ਆ ਉਨੀ ਤੁਹਾਡੇ ਲਈ ਚੰਗੀ ਆ।
ਹੂੰ
ਇਹਦੇ ਨਾਲ ਆਪਾਂ ਦੇਣਾ ਵਾ ਦਹੀਂ, ਐਡਾ ਬਾਟਾ ਭਰ ਕੇ, ਤਾਂ ਤੁਹਾਡੇ ਵਾਸਤੇ ਬਾਟਾ ਹੱਲ ਆ।
ਠੀਕ ਹੈ, ਠੀਕ
ਪੂਰਾ ਇੱਕ ਵੱਡਾ ਬਾਟਾ ਤੁਸੀਂ ਦਹੀਂ ਦਾ ਲੈਣਾ ਵਾ, ਖਾਲੀ ਪੇਟ ਖਾਓ, ਪਹਿਲਾਂ ਨਾਸ਼ਤਾ ਕਰਦੇ ਹੋਏ। ਅੱਛਾ, ਇਹਦੀ ਖਾਸੀਅਤ ਕੀ ਆ? ਤੁਸੀਂ ਹੁਣ ਇੱਕ ਰੋਟੀ ਖਾ ਲਓ, ਤੁਹਾਨੂੰ ਲੱਗੂ ਪੇਟ ਭਰ ਗਿਆ, 15 ਮਿੰਟ ਬਾਅਦ ਲੱਗੂ ਵੀ ਠੀਕ ਹੈ ਜੀ, ਪਚ ਵੀ ਗਿਆ ਖਾਣਾ।
ਜੀ, ਠੀਕ। ਤੇ ਫਿਰ ਜਿਹਨਾਂ ਨੂੰ ਖਾਂਦੇ ਪੀਂਦੇ ਸਾਰ ਹੀ ਪੋਟੀ ਆ ਜਾਂਦੀ ਹੈ ਜੀ?
ਉਹ ਕਿਤੇ ਨਾ ਕਿਤੇ ਸੰਕੇਤ ਹੈਗਾ ਵੀ ਤੁਹਾਡੇ ਸਰੀਰ ਦੇ ਵਿੱਚ ਜਿਹੜੇ ਅਲਸਰ ਨੇ, ਛਾਲੇ ਨੇ, ਉਹ ਸਰੀਰ ਦੇ ਵਿੱਚ ਬਣ ਰਹੇ ਨੇ। ਉਹਨਾਂ ਲੋਕਾਂ ਅੱਗੇ ਮੈਂ ਕਹੂੰਗਾ ਵੀ ਤੁਸੀਂ ਦੇਖੋ ਮਹਾਰਾਜਾ ਸ਼ਾਹੀ ਸ਼ਰਬਤ 45 ਦਿਨ ਸੇਵਨ ਕਰੋ।
ਗਰਮੀਆਂ ਦੇ ਵਿੱਚ ਅਕਸਰ ਸਾਡਾ ਪੇਟ ਖਰਾਬ ਹੋਣ ਤੋਂ ਬਾਅਦ ਸਾਨੂੰ ਟੱਟੀਆਂ ਉਲਟੀਆਂ ਲੱਗ ਜਾਂਦੀਆਂ ਨੇ। ਤਾਂ ਅਜਿਹੇ ਦੇ ਵਿੱਚ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਵਾਲੇ ਹਾਂ, ਉਹ ਤੁਹਾਡੇ ਪੇਟ ਦਾ ਤਾਂ ਖਿਆਲ ਰੱਖੇਗਾ ਹੀ ਰੱਖੇਗਾ, ਸਗੋਂ ਆਉਣ ਵਾਲੀਆਂ ਗਰਮੀਆਂ 'ਚ ਤੁਹਾਨੂੰ ਡਾਕਟਰਾਂ ਤੋਂ ਵੀ ਟੱਟੀਆਂ ਉਲਟੀਆਂ ਕਰਕੇ ਦੂਰ ਰੱਖੇਗਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਤੇ ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਜੇਡੀ ayurveda, ਜਿੱਥੇ ਯੋਧਾ ਸਿੰਘ ਦੇ ਜੋ ਨੁਸਖੇ ਫਾਰਮੂਲੇ ਇਸ ਵੇਲੇ ਲੋਕ ਕਾਫੀ ਲਾਹਾ ਲੈ ਰਹੇ ਨੇ। ਬਹੁਤ ਲੋਕਾਂ ਦੇ ਧੰਨਵਾਦ ਦੇ ਮੈਸੇਜ ਵੀ ਆਉਂਦੇ ਨੇ। ਇਸ ਵੀਡੀਓ ਜ਼ਰੀਏ ਅਸੀਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਨੇ। ਸਾਡੇ ਨੁਸਖਿਆਂ ਨੂੰ ਅਜ਼ਮਾਉਣ ਤੋਂ ਬਾਅਦ ਸਾਨੂੰ ਵਿਸ਼ੇਸ਼ ਕਰਕੇ ਫੋਨ ਕਰਕੇ, ਖਾਸ ਕਰਕੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ ਹੋਰਾਂ ਦੇ ਨੁਸਖਿਆਂ ਬਾਬਤ ਸਾਨੂੰ ਫੀਡਬੈਕ ਜਿਹੜੀ ਦਿੰਦੇ ਨੇ। ਸਾਡੇ ਨਾਲ ਨੇ ਯੋਧਾ ਸਿੰਘ। ਅੱਜ ਇੱਕ ਨਵਾਂ ਨੁਸਖਾ, ਨਵਾਂ ਫਾਰਮੂਲਾ, ਗਰਮੀਆਂ ਦੇ ਵਿੱਚ ਟੱਟੀਆਂ ਉਲਟੀਆਂ ਦੀ ਪ੍ਰੋਬਲਮ ਵਾਲਾ ਨੁਸਖਾ ਫਾਰਮੂਲਾ ਅਸੀਂ ਲੈ ਕੇ ਆਏ ਹਾਂ, ਜਿਸ ਤੋਂ ਬਾਅਦ ਇਹ ਖਤਮ ਹੋ ਜਾਣਗੀਆਂ। ਚਾਹੇ ਹਰੇਕ ਗਰਮੀਆਂ ਤੁਹਾਨੂੰ ਇਹ ਦਿੱਕਤ ਹੁੰਦੀ ਹੈ, ਚਾਹੇ ਤੁਹਾਨੂੰ ਸਰਦੀਆਂ 'ਚ ਵੀ ਦਿੱਕਤ ਰਹਿੰਦੀ ਹੈ, ਤਾਂ ਇਹ ਖਤਮ ਹੋਣ ਵਾਲਾ। ਬਹੁਤ ਬਹੁਤ ਸਵਾਗਤ ਹੈ ਜੀ haqeeqat TV punjabi ਤੇ ਇੱਕ ਵਾਰ ਫੇਰ ਯੋਧਾ ਜੀ।
ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਨੇ। ਫਾਰੂਕੀ ਜੀ, ਬੜਾ ਵੱਡਾ ਇੱਕ ਗੈਪ ਆ। ਹਰ ਦੇਖੋ ਕੋਈ ਵੀ ਬਿਮਾਰੀ ਲੱਗਦੀ ਆ, ਕੋਈ ਵੀ ਦਿੱਕਤ ਪਰੇਸ਼ਾਨੀ ਬੰਦੇ ਨੂੰ ਆਉਂਦੀ ਆ, ਤਾਂ ਉਹਦੇ ਵਿੱਚ ਨਾ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਇਹਦੇ ਵਿੱਚ ਗੈਪ ਕਿੱਥੇ ਆ, ਕਿਹੜੀ ਚੀਜ਼ ਦੇ ਵਿੱਚ ਸਾਡੇ ਤੋਂ ਗੜਬੜ ਹੋ ਰਹੀ ਹੈ ਜਿਹਦੇ ਕਾਰਨ ਇਹ ਬੰਦਾ ਇਸ ਤਰ੍ਹਾਂ ਬਿਮਾਰ ਪੈ ਰਿਹਾ ਵਾ।
ਠੀਕ ਹੈ।
ਕਿਸੇ ਬੰਦੇ ਨੂੰ ਟੱਟੀਆਂ ਲੱਗ ਜਾਣ ਤਾਂ ਯਕੀਨ ਜਾਣਿਓ ਐਡਾ ਕੁ ਖਤਰਨਾਕ ਰੋਗ ਆ। ਬੰਦੇ ਜਿਹੜੇ ਜਿਨ੍ਹਾਂ ਦਾ ਵਜਨ ਇੱਕ ਇੱਕ ਕੁਇੰਟਲ, 1 ਕੁਇੰਟਲ 20 ਕਿਲੋ, ਚੰਗੇ ਵਧੀਆ ਮੋਢੇ ਨੇ, ਵਧੀਆ ਦੇਖਣ ਨੂੰ ਸੋਹਣਾ ਸੁਨੱਖਾ ਸਰੀਰ ਹੈਗਾ ਉਹਨਾਂ ਦਾ, ਤੇ ਉਹਨਾਂ ਲੋਕਾਂ ਦੀ ਜਦੋਂ ਇੱਕ ਵਾਰੀ ਟੱਟੀਆਂ ਦੀ ਦਿੱਕਤ ਲੱਗੀ ਆ ਤੇ ਦਿੱਕਤ ਇਸ ਤਰ੍ਹਾਂ ਦੀ ਲੱਗੀ ਆ, ਮੁੜ ਕੇ ਹੌਲੀ ਹੌਲੀ ਪੋਟੀ ਦੇ ਵਿੱਚ ਝੱਗ ਆਉਣੀ, ਕੁਛ ਵੀ ਖਾਣਾ ਨਾਲ ਦੀ ਨਾਲ ਪੇਟ ਦੇ ਵਿੱਚ ਵੱਟ ਪੈਣੇ, ਰੋਟੀ ਖਾਣੀ ਬਾਅਦ ਚੋਂ ਪਹਿਲਾਂ ਡਰ ਲੱਗ ਜਾਣਾ ਵੀ ਪਤਾ ਨਹੀਂ ਪਚੂਗੀ ਕਿ ਨਹੀਂ ਪਚੂਗੀ, ਤੇ ਜਿੱਦਾਂ ਹੀ ਰੋਟੀ ਖਾ ਲੈਣੀ ਨਾਲ ਦੀ ਨਾਲ ਕੀ ਦਿੱਕਤ ਆਉਣੀ ਵੀ ਜਮਾਂ ਪੇਟ ਦੇ ਵਿੱਚ ਗੁੜ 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 ਹੋਣੀ ਤੇ ਬੰਦੇ ਨੂੰ ਅਹਿਸਾਸ ਹੋ ਜਾਣਾ ਵੀ ਲੈ ਵੀ ਪਾਣੀ ਬਣ ਗਿਆ, ਖਾਧੀ ਰੋਟੀ ਆ, ਬਣਿਆ ਪਾਣੀ ਆ, ਔਰ ਉਹ ਪਾਣੀ ਐਜ਼ it is ਪੋਟੀ ਰਾਹੀਂ ਬਾਹਰ ਨਿਕਲ ਜਾਂਦਾ।
ਠੀਕ ਹੈ।
ਤੇ ਬੰਦੇ ਦੇ ਅੰਦਰ ਅਸੀਂ ਦੇਖਿਆ ਜੀ ਬੋਦਾ ਸਰੀਰ, ਕਮਜ਼ੋਰ ਸਰੀਰ, 22-22 23-23 ਸਾਲ ਦੇ ਮੁੰਡੇ ਨੇ ਤੇ ਜਮਾਂ ਹੀ ਬੋਦਾ ਸਰੀਰ ਹੋ ਗਿਆ, ਕਮਜ਼ੋਰੀ ਇੰਨੀ ਪੈ ਗਈ, ਸਰੀਰ ਜਮਾਂ ਹੀ ਸੁੱਕੜ ਗਿਆ।
ਠੀਕ ਹੈ।
ਔਰ ਇਹ ਏਡੀ ਕੁ ਖਤਰਨਾਕ ਦਿੱਕਤ ਹੈ ਵੀ ਜੇ ਕਿਤੇ ਇਸ ਦਿੱਕਤ ਨੂੰ ਆਪਾਂ ਠੱਲ ਨਹੀਂ ਪਾਉਂਦੇ ਤਾਂ ਡੈਥ ਹੋ ਸਕਦੀ ਹੈ, ਬੰਦਾ ਪੂਰਾ ਹੋ ਸਕਦਾ, ਬੰਦੇ ਦਾ ਪਾਣੀ ਖਤਮ ਹੋ ਸਕਦਾ।
ਪਾਣੀ ਖਤਮ ਹੋ ਜਾਂਦਾ।
ਔਰ 70 ਤੋਂ 75% ਆਪਣੇ ਸਰੀਰ ਦੇ ਵਿੱਚ ਪਾਣੀ ਤੋਂ ਇਲਾਵਾ ਹੈ ਹੀ ਕੁਛ ਨਹੀਂ। ਜਦੋਂ 70 ਤੋਂ 75% ਪਾਣੀ ਆ, ਆਪਣੇ ਦਿਮਾਗ ਦੇ ਵਿੱਚ ਪਾਣੀ ਆ, ਆਪਣੇ ਜੋੜਾਂ ਦੇ ਵਿੱਚ ਪਾਣੀ ਆ, ਆਪਣੇ ਸਾਰੇ ਸਰੀਰ ਦੇ ਵਿੱਚ ਟਰੈਵਲਿੰਗ ਦੇ ਤੌਰ 'ਤੇ ਪਾਣੀ ਚੱਲ ਰਿਹਾ, ਆਪਣੇ ਸਾਰੇ ਜਦੋਂ ਟੱਟੀ ਰਾਹੀਂ ਨਿਕਲੀ ਜਾ ਰਿਹਾ, ਪੋਟੀ ਪਤਲੀ ਆਈ ਜਾ ਰਹੀ ਆ, ਖਾਧੀ ਰੋਟੀ, ਮੈਂ ਜਿਵੇਂ ਆਪਾਂ ਗੱਲ ਕਰਕੇ ਹਟੇ, ਮੁੜ ਕੇ ਉਹ ਬਿਲਕੁਲ ਪਾਣੀ ਵਰਗੀ ਟੱਟੀ ਬਣ ਕੇ ਨਿਕਲ ਗਈ, ਬੰਦਾ ਬਿਲਕੁਲ ਬੋਦਾ ਹੋ ਗਿਆ, ਅੰਗੜੀਆਂ ਐ ਸੁੱਕਣ ਗਈਆਂ। ਰਿਸ਼ਤੇਦਾਰ ਸ਼ੱਕ ਕਰਦੇ ਨੇ ਵੀ ਯਾਰ ਮੁੰਡਾ ਸ਼ਾਇਦ ਕੋਈ ਨਸ਼ੇ ਕਰਨ ਲੱਗ ਗਿਆ। ਰਿਸ਼ਤੇਦਾਰ ਦੇਖਦੇ ਨੇ ਕੋਈ ਰਿਸ਼ਤਾ ਨਹੀਂ ਹੁੰਦਾ ਉਹ ਜਵਾਕਾਂ ਦਾ, ਨਾ ਉਹ ਜਵਾਕਾਂ ਦਾ ਕੋਈ ਅੱਗੇ ਫਿਊਚਰ ਦੇਖੇ। ਉਹ ਜਵਾਕਾਂ ਨੂੰ ਤੁਸੀਂ ਅੱਧੇ ਘੰਟੇ ਵਾਸਤੇ ਕਹਿ ਦੋ ਕੰਪਿਊਟਰ ਤੇ ਬੈਠ ਕੇ ਕੋਈ ਬਹੁਤ ਵਧੀਆ ਸੌਫਟਵੇਅਰ, ਜਿਹੜੇ ਆਟੋ ਕੈਡ ਵਗੈਰਾ ਅੱਗੇ ਵੱਡੇ ਲੈਵਲ ਦੇ ਇੰਜੀਨੀਅਰ ਬੱਚੇ ਨੇ, ਉਹਨਾਂ ਦਾ ਫਿਊਚਰ ਜ਼ੀਰੋ ਹੋ ਗਿਆ। ਕਿਸ ਆਧਾਰ ਤੇ? ਜਦੋਂ ਸਿਰਫ ਟੱਟੀਆਂ ਲੱਗੀਆਂ ਤੇ ਉਹਦੇ ਉੱਤੇ ਧਿਆਨ ਨਹੀਂ ਦਿੱਤਾ। ਜਦੋਂ ਟੱਟੀਆਂ ਲੱਗ ਗਈਆਂ ਫਰੂਕੀ ਜੀ, ਆਇਰਨ ਦੀ ਮਾਤਰਾ ਤੁਹਾਡੇ ਸਰੀਰ ਦੀ ਰਿਪਲੇਸ ਹੋ ਜਾਣੀ, ਖਤਮ ਹੋ ਜਾਣੀ। ਆਇਰਨ ਡਿੱਗਦੇ ਸਾਰ ਤੁਹਾਡੇ ਸਰੀਰ ਦੇ ਵਿੱਚ ਵੀਕਨੈਸ ਇੰਨੀ ਕੁ ਆ ਜਾਣੀ ਵੀ ਤੁਸੀਂ ਜੇ ਪੈਰਾਂ ਭਰ ਬੈਠ ਕੇ ਉੱਠਣਾ ਤੇ ਤੁਸੀਂ ਦੇਖੋਗੇ ਵੀ ਅੱਖਾਂ ਮੂਹਰੇ ਟਿਮਟਿਮਾਂ ਦੇ ਤਾਰੇ, ਅੱਖਾਂ ਮੂਹਰੇ ਟਿਮਟਿਮਾਂ ਦੇ ਤਾਰੇ ਆਉਣੇ, ਨੇਸਤੀ ਰਹਿਣੀ ਹਰ ਵਕਤ, ਐਨਰਜੀ ਇੰਨੀ ਕੁ ਜ਼ਿਆਦਾ ਡਾਊਨ ਰਹਿਣੀ। ਇੱਥੇ ਤੱਕ ਅਸੀਂ ਕੇਸ ਦੇਖਿਆ ਫਰੂਕੀ ਜੀ, ਜਿਹਦੇ ਵਿੱਚ ਬਾਈ ਜੀ ਕਹਿੰਦੇ ਵੀ 22-23 ਸਾਲ ਦਾ ਮੁੰਡਾ ਹੋਊਗਾ, ਤੇ ਉਹ ਬ੍ਰਦਰ ਨੇ ਸਾਨੂੰ ਗੱਲ ਦੱਸੀ, ਉਹ ਕਹਿੰਦਾ ਵੀਰ ਜੀ ਗੱਲ ਇਹ ਹੈ ਵੀ ਜੇ ਕਿਤੇ ਕੋਈ ਗੱਲ ਬਹੁਤੀ ਦਿਮਾਗ ਦੇ ਉੱਤੇ ਡੂੰਘੀ ਸੋਚਣ ਨੂੰ ਵੀ ਵਜਨ ਪੈ ਜੇ ਨਾ, ਤੇ ਉਦੋਂ ਵੀ ਮਤਲਬ ਅੱਖਾਂ 'ਚੋਂ ਪਾਣੀ ਨਿਕਲ ਜਾਂਦਾ ਵੀ ਯਾਰ ਮੇਰੀ ਕੀ ਸਥਿਤੀ ਆ, ਸਿਰਫ ਟੱਟੀਆਂ ਕਰਕੇ।
ਅੱਛਾ,
ਔਰ ਇਹਦੇ 'ਚ ਇੱਕ ਦਿੱਕਤ ਇਹ ਹੈ ਵੀ ਇਹਨੂੰ ਅਸੀਂ ਲੈਂਦੇ ਬੜਾ ਲਾਈਟਲੀ ਆ, ਪੇਟ ਨੂੰ ਅਸੀਂ ਸਭ ਤੋਂ ਲਾਈਟ ਲੈਂਦੇ ਆ ਵੀ ਕੋਈ ਨਹੀਂ, ਜਦੋਂ ਫਿਲਹਾਲ ਹਵਾ ਵੀ ਫਿਲਹਾਲ ਹਵਾਵਾਂ ਚੱਲ ਰਹੀਆਂ ਨੇ, ਆਪਣਾ ਟਾਈਮ ਟੱਪੀ ਜਾਂਦਾ, ਜਿੱਦੇ ਕੋਈ ਪੰਗਾ ਵੱਡਾ ਖੜਾ ਹੋਊਗਾ ਉਦੋਂ ਦੇਖਾਂਗੇ।
ਭਾਰਾ ਪੈ ਜਾਂਦਾ,
ਪਰ ਅਸੀਂ ਕਈ ਦਫਾ ਦੇਖਿਆ, ਚਾਹੇ ਉਹ ਕਬਜ਼ ਆ, ਚਾਹੇ ਉਹ ਟੱਟੀਆਂ ਨੇ, ਚਾਹੇ ਉਹ ਅਲਸਰੇਟਿਵ ਕੋਲਾਈਟਿਸ ਆ, ਚਾਹੇ ਟੱਟੀ 'ਚ ਝੱਗ ਆਉਣੀ ਆ, ਇਹ ਸਾਰੀਆਂ ਚੀਜ਼ਾਂ ਨਾ ਅੱਜ ਆਪਾਂ ਨੂੰ ਲੱਗਦੀਆਂ ਨੇ ਮਾਮੂਲੀ, ਕਿਉਂਕਿ ਖੜੇ ਪੈਰ ਤਾਂ ਆਪਣੇ ਤੇ ਕੋਈ ਅਸਰ ਨਹੀਂ ਆਇਆ, ਪਰ ਇਹਨਾਂ ਦਾ ਅਸਰ ਅਸੀਂ 3 ਮਹੀਨਿਆਂ ਦੇ ਵਿੱਚ ਵਿੱਚ ਇਹੋ ਜਿਹੇ ਅਸਰ ਦੇਖੇ ਨੇ। ਬਿਲਕੁਲ ਬੰਦਾ ਸੋਹਣਾ ਸੁਨੱਖਾ ਸੀਗਾ, ਵੈਲ ਪਰਸਨੈਲਿਟੀਡ ਸੀਗਾ, ਰਿਸ਼ਤੇ ਹੋਏ ਹੋਏ ਸੀਗੇ, ਮੁੰਡੇ ਦਾ ਰਿਸ਼ਤਾ ਹੋਇਆ ਪਿਆ, ਕੁੜੀ ਦਾ ਰਿਸ਼ਤਾ ਹੋਇਆ ਪਿਆ, 3 ਮਹੀਨੇ 'ਚ ਸੁੱਕੜ ਕੇ ਕਾਂਗੜਾ ਬਣ ਗਿਆ, ਜਮਾਂ ਹੀ ਤੀਲੀ ਬਣ ਗਿਆ, ਤੇ ਉਹ ਰਿਸ਼ਤੇ ਟੁੱਟਣ ਲੱਗ ਗਏ। ਉਹ ਸਾਰੇ ਘਰ ਦੇ ਵਿੱਚ ਜਿਹੜੀ ਮਨੋਬਲ ਸੀਗਾ ਸਾਰੇ ਘਰਦਿਆਂ ਦਾ ਸੀਗਾ, ਸਾਈਕੋਲੋਜੀਕਲ, ਮੈਂਟਲੀ, ਇਮੋਸ਼ਨਲੀ ਜੋ ਉਹਨਾਂ ਦਾ ਇੱਕ ਸਟਰਕਚਰ ਸੀਗਾ, ਜਮਾਂ ਹੀ ਟੁੱਟ ਗਿਆ। ਔਰ ਇਹਨੂੰ ਆਪਾਂ ਲਾਈਟਲੀ ਲੈ ਰਹੇ ਹਾਂ, ਇਹ ਬਹੁਤ ਵੱਡਾ ਰੋਗ ਆ। ਔਰ ਪੂਰੇ YouTube ਦੇ ਉੱਤੇ ਤੁਸੀਂ ਸਰਚ ਕਰਕੇ ਦੇਖਿਓ, ਕਿਤੇ ਵੀ ਤੁਹਾਨੂੰ ਟੱਟੀਆਂ ਲੱਗ ਜਾਣ ਤਾਂ ਇਲਾਜ ਕੀ ਆ, ਬਹੁਤ ਘੱਟ ਹੱਲ ਮਿਲੂਗਾ।
ਜੀ ਜੀ। ਅੱਛਾ, ਇੱਕ ਗੱਲ ਹੋਰ ਹੈਗੀ ਹੈ, ਬਹੁਤ ਵਾਰ ਹੁੰਦਾ ਹੈ ਕਿ ਇਹ ਤਾਂ ਤੁਸੀਂ ਦੱਸਿਆ ਵੀ ਜਿਹੜੇ ਪੋਟੀਆਂ ਕਿਸ ਤਰੀਕੇ ਨਾਲ ਖਤਰਨਾਕ ਸਾਬਿਤ ਹੋ ਸਕਦੀਆਂ ਨੇ, ਤੇ ਫਿਰ ਇੱਥੇ ਸਵਾਲ ਇਹ ਲੱਗਦੀਆਂ ਕਿਉਂ ਨੇ ਹੁਣ ਸਾਨੂੰ ਇਹ ਵੀ ਦੱਸ ਦਿਓ। ਉਸ ਤੋਂ ਬਾਅਦ ਅਸੀਂ ਤੁਹਾਨੂੰ ਇਹ ਵੀ ਸਵਾਲ ਪੁੱਛਾਂਗੇ ਕਿ ਬਹੁਤ ਵਾਰ ਹੁੰਦਾ ਹੈ ਕਿ ਅਸੀਂ ਰੋਟੀ ਖਾਧੀ ਤੇ ਨਾਲ ਦੀ ਨਾਲ ਸਾਨੂੰ ਪੋਟੀ ਜਾਣ ਦੀ, ਪਖਾਨੇ ਜਾਣ ਦੀ ਜ਼ਰੂਰਤ ਪੈ ਜਾਂਦੀ ਹੈ।
ਫਰੂਕੀ ਜੀ, ਲੱਗਣ ਦਾ ਕਾਰਨ ਸਭ ਤੋਂ ਮੁੱਖ ਇਹ ਹੁੰਦਾ, ਜਦੋਂ ਸਾਨੂੰ ਪਹਿਲਾਂ ਅਸੀਂ ਕੋਈ ਚੀਜ਼ ਖਾਧੀ, ਸਾਡੀ ਡਾਈਟ ਦੇ ਵਿੱਚ ਜਿਹੜਾ ਪੋਰਸ਼ਨ ਆ, ਜਿਹੜੀ ਸਾਡੀ ਡਾਈਟ ਦੇ ਵਿੱਚ ਗੁਣ ਨੇ। ਮੈਂ ਤੁਹਾਡੇ ਆਉਣ ਤੋਂ ਪਹਿਲਾਂ ਥੋੜ੍ਹੀ ਦੇਰ ਪਹਿਲਾਂ ਨਾਸ਼ਤਾ ਕੀਤਾ, ਉਹਦੇ ਬਾਅਦ ਸੌਂਫ ਖਾਧੀ, ਹੁਣ ਮੇਰੇ ਇੱਥੇ ਡਕਾਰ ਆਇਆ ਹੋਇਆ।
ਹੁਣ ਮੈਨੂੰ ਡਕਾਰ ਆਵੇ, ਮੈਂ ਇਸ ਗੱਲੋਂ ਸੰਗੀ ਜਾਵਾਂ ਵੀ ਨਹੀਂ ਜੀ ਯਾਰ interview ਚੱਲਦੀ ਹੈ, ਮੈਂ interview ਚੱਲਦੀ ਜੇ ਡਕਾਰ ਮਾਰੂੰਗਾ ਤੇ ਉਹ ਚੰਗੀ ਗੱਲ ਨਹੀਂ ਹੈਗੀ। ਤੇ ਇਹੋ ਜਿਹੀਆਂ ਛੋਟੀਆਂ ਛੋਟੀਆਂ ਚੀਜ਼ਾਂ ਨੇ ਸਾਨੂੰ ਬੜਾ ਵੱਡਾ ਨੁਕਸਾਨ ਦਿੱਤਾ ਹੈ। ਜਿਹੜੀ ਗੱਲ ਹੈਗੀ ਵੀ ਟੱਟੀਆਂ ਕਿਉਂ ਲੱਗਦੀਆਂ ਨੇ, ਸਾਡੀ ਡਾਈਟ ਦੇ ਵਿੱਚ ਫਾਈਬਰ ਦੀ ਮਾਤਰਾ ਨਿਲ ਬਰਾਬਰ, ਕੋਈ ਸਾਡੀ ਡਾਈਟ ਦੇ ਵਿੱਚ ਫਾਈਬਰ ਨਹੀਂ ਹੈਗੀ, ਕੋਈ ਸਾਡੀ ਡਾਈਟ ਦੇ ਵਿੱਚ ਅਸੀਂ ਕੋਈ ਚੰਗੀ ਚੋਇਸ ਨਹੀਂ ਕਰ ਰਹੇ ਹੈਗੇ। ਮੀਟ ਅਸੀਂ ਕਿਸੇ ਜਵਾਕ ਨੂੰ ਖਾਣ ਨੂੰ ਕਹਿੰਦੇ ਹਾਂ, ਉਹ ਕਹਿੰਦੇ ਨਹੀਂ ਜੀ ਅਸੀਂ ਤਾਂ ਸ਼ੁੱਧ ਵੈਸ਼ਨੂੰ। ਮੈਂ ਕਹਿੰਦਾ ਤੁਸੀਂ ਸ਼ੁੱਧ ਵੈਸ਼ਨੂੰ ਰਵੋ, ਦੁੱਧ ਪੀਂਦੇ ਹੋ? ਉਹ ਕਹਿੰਦੇ ਦੁੱਧ ਵੀ ਅਸੀਂ ਪੁਣ ਕੇ ਪੀਣਾ ਚਾਹੁੰਦੇ ਹਾਂ, ਦੁੱਧ ਅਸੀਂ ਨਹੀਂ ਪੀਣਾ ਚਾਹੁੰਦੇ। ਦਹੀਂ ਖਾਂਦੇ ਹੋ? ਦਹੀਂ ਨਹੀਂ ਖਾਂਦੇ ਹੈਗੇ। ਉਹਨਾਂ ਨੂੰ ਕਹਿੰਦੇ ਪਰੌਂਠੇ ਖਾ ਲਓ, ਪਰੌਂਠੇ ਨਹੀਂ ਖਾਣੇ ਹੈਗੇ। ਫਿਰ ਖਾਣਾ ਕੀ ਆ? ਨੂਡਲ ਖਾਣੇ ਆ, ਜਿਹੜੇ ਪਤਾ ਨਹੀਂ ਕਿੰਨੇ ਜਨਮ ਪੁਰਾਣੇ ਬਣੇ ਹੋਣਗੇ ਔਰ ਕਿੰਨੇ ਜਨਮ ਬਾਅਦ ਜਾ ਕੇ ਉਹਨਾਂ ਨੇ ਕਿਤੇ ਜਾ ਕੇ ਆਪਦੀ ਡਾਈਟ ਬਣਾਉਣੀ ਆ। ਛੋਟੇ ਛੋਟੇ ਬੱਚੇ ਨੇ, ਉਹਨਾਂ ਦੇ ਸਰੀਰ ਦੇ ਵਿੱਚ ਆਪਾਂ ਲੱਭੀ ਜਾਂਦੇ ਇਹਨਾਂ ਦਾ ਕੱਦ ਵਧਾ ਦਈਏ, ਇਹਨਾਂ ਦਾ ਵਜਨ ਵਧਾ ਦਈਏ। ਬਾਈ ਜੀ ਵਧੂ ਕਿੱਥੋਂ ਜਦੋਂ ਉਹਦੀ ਡਾਈਟ ਹੀ ਨਹੀਂ ਹੈਗੀ। ਸੇਮ ਚੀਜ਼ ਜਿਹੜੇ ਬੰਦੇ ਨੂੰ ਅੱਜ ਦੀ ਡੇਟ 'ਚ ਟੱਟੀਆਂ ਲੱਗ ਰਹੀਆਂ ਨੇ, ਪਹਿਲੀ ਇੱਕ ਨਿਸ਼ਾਨੀ, ਇੱਕ ਸੰਕੇਤ ਸਰੀਰ ਪੱਖੋਂ ਇਹ ਆ ਵੀ ਦੇਖੋ ਜੀ ਤੁਹਾਡੇ ਸਰੀਰ ਦੇ ਵਿੱਚ ਕੋਈ ਚੀਜ਼ ਗਲਤ ਚਲੀ ਗਈ, ਸਰੀਰ ਜ਼ੋਰ ਲਾ ਰਿਹਾ, ਉਸ ਤਰ੍ਹਾਂ ਦੇ ਐਸਿਡ ਬਣਾ ਰਿਹਾ, ਉਸ ਤਰ੍ਹਾਂ ਦੇ ਬਾਈਲਸ ਬਣਾ ਰਿਹਾ, ਉਸ ਤਰ੍ਹਾਂ ਦੇ ਜੂਸ ਬਣਾ ਰਿਹਾ, ਉਸ ਤਰ੍ਹਾਂ ਦੇ ਐਂਜ਼ਾਈਮਸ ਪੈਦਾ ਕਰ ਰਿਹਾ ਵਾ, ਬੈਕਟੀਰੀਆ ਪੈਦਾ ਕਰ ਰਿਹਾ ਵਾ, ਜਿਹਦੇ ਨਾਲ ਉਹ ਸਾਰਾ ਪੋਟੀ ਜਿਹੜੀ ਤੁਹਾਡੀ ਗਲਤ ਤੁਹਾਡੇ ਸਰੀਰ ਦੇ ਵਿੱਚ ਚਲੇਗੀ ਤਾਂ ਉਹ ਬਿਲਕੁਲ ਲੈਟਰਿਨ ਰਾਹੀਂ, ਪਾਣੀ ਰਾਹੀਂ ਇੱਕ ਵਾਰੀ ਤੁਹਾਡਾ ਕੋਲਨ ਕਲੀਨ ਹੋ ਜੇ, ਵੱਡੀ ਆਂਤੜੀ ਕਲੀਨ ਹੋ ਜੇ, ਸਾਰਾ ਕੁਛ ਉਹ ਆਪਦੀ ਬੰਨੇ ਤੋਂ ਕੋਸ਼ਿਸ਼ ਕਰ ਰਿਹਾ।
ਪਰ ਜਦੋਂ ਇਹ ਲਗਾਤਾਰ ਹੀ ਬਣੀ ਰਹੇ
ਹਾਂਜੀ, ਹੁਣ ਜਦੋਂ ਉਹ ਚੀਜ਼ ਲਗਾਤਾਰ ਹੀ ਬਣੀ ਜਾ ਰਹੀ ਹੈ, ਫਿਰ ਸਾਨੂੰ ਇੱਕ ਵਾਰੀ ਖੜ੍ਹ ਕੇ ਆਪਦੀ ਅਕਲ ਨੂੰ ਹੱਥ ਮਾਰ ਲੈਣਾ ਚਾਹੀਦਾ ਵੀ ਭਾਈ ਅਸੀਂ ਕਿਤੇ ਕੁਛ ਗਲਤ ਤਾਂ ਨਹੀਂ ਖਾ ਰਹੇ। ਔਰ ਅੱਜ ਦਾ ਜਿਹੜਾ ਨੁਕਤਾ, ਉਹ ਨੁਕਤਾ ਐਡਾ ਕਿ ਕਾਰੀਗਰ ਆ ਫਰੂਕੀ ਜੀ, ਜਿਹਨੇ ਇਹ ਨੁਕਤਾ ਵਰਤ ਲਿਆ, ਪ੍ਰੈਕਟੀਕਲ ਕਰਕੇ ਦੇਖਿਆ, 20-20 ਸਾਲ ਹੋ ਗਏ ਲੋਕਾਂ ਨੂੰ ਟੱਟੀਆਂ ਨਹੀਂ ਹਟੀਆਂ, ਲੋਕਾਂ ਦੇ ਸਰੀਰ ਸੋਹਣੇ ਸੁਨੱਖੇ ਸੀਗੇ, ਵੈਲ ਪਰਸਨੈਲਿਟਡ ਸੀਗੇ, ਗੱਲਾਂ ਮੇਰੇ ਵਰਗੇ ਭਾਰੀਆਂ ਸੀਗੀਆਂ, ਜਮਾ ਚੂਸ ਕੇ ਐਨ ਮੈਂ ਕਹਿੰਦਾ ਜਿਵੇਂ ਸੜਿਆ ਹੋਇਆ ਅਮਰੂਦ ਹੋਵੇ, ਐਨ ਸੁੱਕੜ ਕੇ ਸੜਿਆ ਹੋਇਆ ਸੇਬ ਹੋਵੇ, ਉਸ ਤਰ੍ਹਾਂ ਦੇ ਹਾਲਾਤ ਬਣ ਗਏ। ਇਮਿਊਨਿਟੀ ਬਿਲਕੁਲ ਲੋ ਹੋ ਗਈ, ਤੁਰਿਆ ਜਾਂਦਾ ਨਹੀਂ ਹੈਗਾ, ਤੁਰਦੇ ਆ ਗੋਡਿਆਂ 'ਚੋਂ ਕੜਕੜ ਦੀ ਆਵਾਜ਼ ਆਉਂਦੀ ਹੈ, ਸਾਰਾ ਦਿਨ ਸਰੀਰ ਟਕ ਟਕ ਕਰਦਾ ਰਹਿੰਦਾ ਵਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਸਥਿਤੀਆਂ ਨੇ ਇਹ ਕਿਤੇ ਨਾ ਕਿਤੇ ਸੰਕੇਤ ਦਿੰਦੀਆਂ ਨੇ ਆਪਣੇ ਪੇਟ ਵੱਲ। ਔਰ ਦੂਸਰੀ ਗੱਲ ਕੀ ਹੁੰਦੀ ਹੈ ਫਰੂਕੀ ਜੀ, ਜਦੋਂ ਗਰਮੀ ਆ ਜਾਂਦੀ ਹੈ ਤਾਂ ਗਰਮੀ ਦੇ ਵਿੱਚ ਜਿਵੇਂ ਆਪਾਂ ਸਲਾਹ ਮਸ਼ਵਰਾ ਕਰਦੇ ਹਾਂ, ਕਈ ਪੇਸ਼ੈਂਟ ਹੁੰਦੇ ਆ, ਮੈਂ ਤੁਹਾਡੇ ਨਾਲ ਵੀ ਕਈ ਵਾਰੀ ਡਿਸਕਸ ਕੀਤੇ ਆ, ਤੇ ਉਹਦੇ 'ਚ ਆਪਾਂ ਇੱਕ ਚੀਜ਼ ਨੋਟਿਸ ਕੀਤੀ ਹੈ ਵੀ ਜਦੋਂ ਤੁਹਾਡੇ ਪੇਟ ਦੀ ਗਰਮੀ ਦੇ ਵਿੱਚ ਜਿਹੜੀ ਜਟਾ ਅਗਨੀ ਆ ਉਹ ਉਦੋਂ ਵੀ ਜ਼ਿਆਦਾ ਘੱਟ ਜਾਂਦੀ, ਕਿਉਂਕਿ ਬਾਹਰ ਹੀ ਹੀਟ ਬਹੁਤ ਜ਼ਿਆਦਾ, ਤੇ ਸਰੀਰ ਕਹਿੰਦਾ ਮੈਂ ਜੇ ਅੰਦਰੋਂ ਵੀ ਹੀਟ ਬਣਾਈ ਗਿਆ ਫਿਰ ਤਾਂ ਮੁੜਕਾ ਹੀ ਇੰਨਾ ਜ਼ਿਆਦਾ ਨਿਕਲਣ ਲੱਗ ਜੂ ਵੀ ਡੀਹਾਈਡਰੇਸ਼ਨ ਹੋ ਜੂਗੀ, ਪਾਣੀ ਸੁੱਕ ਜਾਣਾ। ਕਾਕੜੀ ਅਸੀਂ ਖਾਂਦੇ ਨਹੀਂ ਹੈਗੇ, ਖੀਰਾ ਅਸੀਂ ਖਾਂਦੇ ਨਹੀਂ ਹੈਗੇ, ਸੇਬ ਅਸੀਂ ਖਾ ਕੇ ਨਹੀਂ ਰਾਜੀ। ਸਾਨੂੰ ਕਿੰਨੀ ਸੋਹਣੀ ਗੱਲ ਸਮਝਾਈ ਗਈ ਹੈ ਵੀ ਆ apple a day keeps the doctor away. ਮੈਂ ਕਹਿੰਦਾ ਤੁਸੀਂ ਅਮਰੂਦ ਖਾਓ, ਕੱਕੜੀ ਖਾਓ, ਖੀਰਾ ਖਾਓ। ਆਹ ਜਿਹੜਾ ਅੱਜ ਦਾ ਨੁਕਤਾ, ਇਹ ਨੁਕਤਾ ਐਡਾ ਕੁ ਕਾਰੀਗਰ ਆ ਵੀ ਜਿਨ੍ਹਾਂ ਲੋਕਾਂ ਨੂੰ ਟੱਟੀਆਂ ਲੱਗੀਆਂ ਹੋਣ, ਇੱਕ ਵਾਰੀ ਆਂਤੜੀਆਂ ਸਾਫ਼ ਹੋ ਜਾਣਗੀਆਂ। ਇਹਦੇ 'ਚ ਪ੍ਰੋਬਾਇਓਟਿਕ ਵੀ ਹੈਗੇ ਆ, ਇਹਦੇ 'ਚ ਤਾਕਤ ਵੀ ਹੈਗੀ ਆ, ਇਹਦੇ 'ਚ ਰਫੇਜ ਵੀ ਹੈਗੀ ਆ, ਔਰ ਇਹਦੇ ਵਿੱਚ ਆਪਾਂ ਕਿਸ ਹੱਦ ਤੱਕ ਪ੍ਰੋਟੀਨ ਵੀ ਕਹਿ ਸਕਦੇ ਹਾਂ। ਇਹ ਸਾਰੀਆਂ ਚੀਜ਼ਾਂ ਇਸ ਡਾਈਟ ਦੇ ਵਿੱਚ ਆਪਾਂ ਨੂੰ ਮਿਲ ਜਾਣਗੀਆਂ। ਔਰ ਇਹ ਸਵੇਰੇ ਸਵੇਰੇ ਤੁਸੀਂ ਖਾਓਗੇ, ਪ੍ਰੈਕਟੀਕਲ ਕਰਕੇ ਦੇਖੋ, ਨੁਕਤੇ ਤੁਹਾਡੇ ਮੂਹਰੇ ਆ ਜਾਣ।
ਜੀ ਜੀ ਤੇ ਫਿਰ ਜਿਹਨਾਂ ਨੂੰ ਖਾਂਦੇ ਪੀਂਦੇ ਸਾਰ ਹੀ ਪੋਟੀ ਆ ਜਾਂਦੀ ਹੈ ਜੀ?
ਦੇਖੋ, ਉਹ ਕਿਤੇ ਨਾ ਕਿਤੇ ਸੰਕੇਤ ਹੈਗਾ ਵੀ ਤੁਹਾਡੇ ਸਰੀਰ ਦੇ ਵਿੱਚ ਜਿਹੜੇ ਅਲਸਰ ਨੇ, ਛਾਲੇ ਨੇ, ਉਹ ਸਰੀਰ ਦੇ ਵਿੱਚ ਬਣ ਰਹੇ ਨੇ। ਉਹਨਾਂ ਲੋਕਾਂ ਅੱਗੇ ਮੈਂ ਕਹੂੰਗਾ ਵੀ ਤੁਸੀਂ ਦੇਖੋ, ਮਹਾਰਾਜਾ ਸ਼ਾਹੀ ਸ਼ਰਬਤ 45 ਦਿਨ ਸੇਵਨ ਕਰੋ।
ਜੀ ਜੀ।
ਮਹਾਰਾਜਾ ਸ਼ਾਹੀ ਸ਼ਰਬਤ ਦੇ 45 ਦਿਨ ਸੇਵਨ ਕਰਨ ਨਾਲ ਹੋਊਗਾ ਕੀ? ਪਹਿਲੀ ਇਹਦੇ 'ਚ ਇੱਕ ਚੀਜ਼ ਇਹ ਤੁਹਾਨੂੰ ਸਮਝਾਉਣੀ ਜ਼ਰੂਰੀ ਹੈ ਵੀ ਦੇਖੋ, ਜਦੋਂ ਕੋਈ ਚੀਜ਼ ਚੰਗਾ ਰਿਜ਼ਲਟ ਦਿੰਦੀ ਹੈ ਤਾਂ ਉਹਦੇ ਨਕਲੀ ਬਣਨੇ ਸ਼ੁਰੂ ਹੋ ਜਾਂਦੇ ਆ।
ਠੀਕ ਹੈ।
ਤਾਂ ਨਿਸ਼ਾਨੀ ਤੁਸੀਂ ਯਾਦ ਰੱਖਣੀ ਹੈ ਵੀ ਸਹੀ ਨਿਸ਼ਾਨੀ ਕੀ ਆ। ਪਹਿਲੀ ਗੱਲ ਤਾਂ ਕੰਪਨੀ ਨੇ ਸਾਡੀ ਇੱਥੇ ਫੋਟੋ ਲਾਤੀ ਆ।
ਠੀਕ ਹੈ।
ਉਹ ਕਹਿੰਦੇ ਵੀ ਜੇ ਫੋਟੋ ਲੱਗੀ ਤਾਂ ਹੀ ਓਰੀਜਨਲ, ਜੇ ਫੋਟੋ ਨਹੀਂ ਲੱਗੀ ਤਾਂ ਫਿਰ ਤੁਸੀਂ ਯਕੀਨ ਨਹੀਂ ਕਰਨਾ। ਦੂਸਰੀ ਗੱਲ, ਇਹ ਸਾਈਡ ਦੇ ਉੱਤੇ ਉਹਨਾਂ ਨੇ ਬਾਰਡਰ ਇਨਹੈਂਸ ਕੀਤੇ, ਉੱਪਰ ਡਾਕਟਰ JD Ayurveda, ਇੱਧਰ ਵੀ ਡਾਕਟਰ JD Ayurveda, ਇੱਥੇ ਵੀ ਹੈ। ਪਿੱਛੇ ਉਹਨਾਂ ਨੇ ਇਹਦੇ ਸਾਰੇ ਸਕੈਨਰ ਲਾਤੇ, ਤੁਸੀਂ ਸੋਸ਼ਲ ਮੀਡੀਆ ਰਾਹੀਂ ਸਾਡੇ ਨਾਲ ਕਨੈਕਟ ਕਰ ਸਕਦੇ ਹੋ।
ਠੀਕ ਹੈ।
ਸੋ ਇਹ ਤਾਂ ਹੈਗੇ ਜੀ ਤੁਸੀਂ ਅਸਲੀ ਪੀਵੋਗੇ। ਹੁਣ ਅਸਲੀ ਪੀਣ ਦੇ ਫਾਇਦੇ ਕੀ ਹੋਣਗੇ ਵੀ ਜਦੋਂ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਣਾ ਸ਼ੁਰੂ ਕਰਤਾ ਤਾਂ ਪਹਿਲਾ ਕੰਮ ਕੀ ਕਰਨਾ ਇਹਨੇ, ਜਿਹੜੇ ਤੁਹਾਡੇ ਸਰੀਰ ਦੇ ਗੁੱਡ ਬੈਕਟੀਰੀਆ ਨੇ ਉਹਨਾਂ ਦੇ ਉੱਤੇ ਜਾ ਕੇ ਜ਼ੋਰ ਪਾਉਣਾ ਵਾ। ਜਦੋਂ ਤੁਹਾਡੇ ਸਰੀਰ ਦੇ ਗੁੱਡ ਬੈਕਟੀਰੀਆ ਦੇ ਉੱਤੇ ਜ਼ੋਰ ਪੈ ਗਿਆ, ਪੁਰਾਣਾ ਪਿਆ ਮਲ ਜਿਹੜਾ ਸਰੀਰ ਦੇ ਵਿੱਚ ਅਲਸਰੇਟਿਵ ਕੋਲਾਈਟਿਸ ਨੂੰ ਬੁਲਾਵਾ ਦੇਈ ਜਾ ਰਿਹਾ, ਉਹਨਾਂ ਨੂੰ ਇੱਕ ਹੁਲਾਰਾ ਦੇਈ ਜਾ ਰਿਹਾ, ਉਹਨਾਂ ਵੱਲ ਇੱਕ ਤਾਕਤ ਹੋਰ ਜ਼ਿਆਦਾ ਐਨਰਜੀ ਡਿਵੈਲਪ ਕਰ ਰਿਹਾ, ਜਿਹਦੇ ਕਰਕੇ ਅਲਸਰੇਟਿਵ ਕੋਲਾਈਟਿਸ ਹੋ ਰਿਹਾ ਵਾ।
ਠੀਕ ਹੈ।
ਔਰ ਏਡੀ ਕੁ ਖਤਰਨਾਕ ਬਿਮਾਰੀ ਹੈ ਫਰੂਕੀ ਜੀ, ਜੇ ਕਿਤੇ ਧਿਆਨ ਨਾ ਦਿੱਤਾ ਜਾਵੇ ਟਾਈਮ ਸਿਰ ਤਾਂ ਡੈਥ ਹੋ ਸਕਦੀ ਹੈ। ਔਰ ਕਈ ਡਾਕਟਰਾਂ ਦੇ ਕੇਸ ਦੇ ਵਿੱਚ ਅਸੀਂ ਦੇਖਿਆ, ਉਹ ਕਹਿੰਦੇ ਜੀ ਚੰਗਾ ਭਲਾ ਫੈਟੀ ਲੀਵਰ 1 ਸੀਗਾ, ਫੈਟੀ ਲੀਵਰ 2 ਹੋਇਆ, ਫੈਟੀ ਲੀਵਰ 3 ਹੋਇਆ, ਬੰਦੇ ਹਟੇ ਹੀ ਨਹੀਂ। ਉਹ ਕਹਿੰਦੇ ਫੇਰ ਕੀ ਹੋ ਗਿਆ, ਸ਼ਰਾਬ ਪੀ ਜਾਂਦੇ ਆ। ਕਈ ਬੰਦੇ ਨੇ ਜਿਹੜੇ ਸ਼ਰਾਬ ਨਹੀਂ ਪੀਂਦੇ, ਗੰਦੀ ਡਾਈਟ ਖਾਈ ਜਾਂਦੇ, ਰਾਤ ਨੂੰ 11-11 ਵਜੇ ਡਿਨਰ ਕਰੀ ਜਾਂਦੇ ਆ।
ਠੀਕ ਹੈ।
ਹੁਣ ਉਸ ਟਾਈਮ 'ਤੇ ਖਾਧਾ ਹੋਇਆ ਖਾਣਾ ਉਹ ਫੈਟ ਕਿੱਥੇ ਜਾ ਕੇ ਖੜਾਊਗਾ?
ਜੀ ਜੀ ਜੀ।
ਫਿਰ ਲੀਵਰ ਇੱਕ ਵਾਰ ਤਾਂ ਜ਼ੋਰ ਲਾਉਂਦਾ, ਸਾਰਾ ਕੁਛ ਕਰਦਾ, ਪਰ ਹੁਣ ਉਹ ਜਿਹੜਾ ਅੰਦਰ ਸਰੀਰ ਦੇ ਵਿੱਚ ਆਪਾਂ ਧੱਕਾ ਕਰੀ ਜਾਂਦੇ ਆ, ਕਰਦੇ ਕਰਦੇ ਕੀ ਹੋਊਗਾ, ਉਹ ਸਾਰਾ ਸਰੀਰ ਆਪਣੇ ਜਿਹੜੇ ਐਂਜ਼ਾਈਮਸ ਨੇ ਉਹ ਲਿਵਰ ਦੇ ਵਿੱਚ ਸਟੋਰ ਕਰ ਲੂਗਾ, ਫੈਟ ਵੱਧਦੀ ਜਾਊਗੀ। ਸਾਡੇ ਕੋਲ ਕੇਸ ਆਉਂਦੇ ਚੰਗੇ ਹੋਸਪਿਟਲਸ ਦੇ ਵਿੱਚੋਂ, ਟੈਸਟੀਮੋਨੀਅਲ ਸਾਡੇ ਕੋਲ ਇਸ ਤਰ੍ਹਾਂ ਦੇ ਹੈਗੇ ਆ, ਉਹ ਕਹਿੰਦੇ ਜੀ ਜਮਾਂ ਹੀ ਮਰਨ ਵਾਲੇ ਸੀਗੇ, ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਤਾ ਤਾਂ ਬਚ ਗਏ, ਨਹੀਂ ਤਾਂ ਸਾਡੀ ਡੈਥ ਕਨਫਰਮ ਸੀਗੀ।
ਠੀਕ।
ਡਾਕਟਰ ਨੇ ਤਾਂ ਹੱਥ ਪੱਲੇ ਖੜਤੇ ਸੀਗੇ ਵੀ ਯਾਰ ਲਿਵਰ ਕੈਂਸਰ ਵਰਗੀ ਸਟੇਟ ਹੈਗੀ ਆ, ਲਿਵਰ ਫਾਈਬਰੋਸਿਸ ਵਰਗੀ ਸਟੇਟ ਹੈਗੀ ਆ, ਲਿਵਰ ਜਿਹਨੂੰ ਆਪਾਂ ਕਹਿ ਦਿੰਦੇ ਆ, ਨਹੀਂ ਗ੍ਰੇਡ 1, ਗ੍ਰੇਡ 2, ਗ੍ਰੇਡ 3 ਵੀ ਹੋ ਗਿਆ।
ਗ੍ਰੇਡ 1, ਗ੍ਰੇਡ 2।
ਇੱਕ ਫਰੂਕੀ ਜੀ ਸਿਚੁਏਸ਼ਨ ਹੁੰਦੀ ਹੈ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਲਿਵਰ ਸੋਰਾਇਸਿਸ। ਉਹਦੇ ਵਿੱਚ ਕੀ ਹੁੰਦਾ ਵਾ, ਇੱਕ ਤਾਂ ਲਿਵਰ ਆਪਦਾ 100% ਕੰਮ ਨਹੀਂ ਕਰ ਪਾਉਂਦਾ, ਤੁਹਾਨੂੰ ਚਮੜੀ ਦੇ ਰੋਗ ਨਾਲ ਲੈ ਕੇ ਆਉਂਦਾ ਵਾ, ਵਾਲਾਂ ਦੇ ਵਿੱਚ ਸਿੱਕਰੀ ਰਹਿੰਦੀ ਆ। ਔਰ ਕਈ ਕੇਸ ਇਸ ਤਰ੍ਹਾਂ ਦੇ ਹੁੰਦੇ, ਜੇਕਰ ਤੁਸੀਂ ਡਾਇਬਟਿਕ ਹੋ ਜਾਂ ਤੁਹਾਡਾ ਕੋਲੇਸਟ੍ਰੋਲ ਦੀ ਆਲਰੇਡੀ ਪਹਿਲਾਂ ਫੈਮਿਲੀ ਹਿਸਟਰੀ ਹੈਗੀ ਆ, ਚਾਹੇ ਉਹ BP ਦੀ ਹੈ ਚਾਹੇ ਉਹ ਸ਼ੂਗਰ ਦੀ ਆ, ਤੇ ਉਹਦੇ ਕੇਸ ਦੇ ਵਿੱਚ ਅਸੀਂ ਦੇਖਿਆ ਵੀ ਜਿਹੜੇ ਬੰਦੇ ਨੂੰ ਹਜੇ ਡਾਇਬਟੀਜ਼ ਨਹੀਂ ਵੀ ਸੀਗੀ, ਉਹ ਖੜੇ ਪੈਰ ਡਾਇਬਟੀਜ਼ ਇੰਨੀ ਕੁ ਜ਼ਿਆਦਾ ਉੱਤੇ ਚੱਕ ਦਿੰਦੇ ਆ, HbA1c ਇੰਨਾ ਕੁ ਜ਼ਿਆਦਾ ਉੱਪਰ ਚਲਾ ਜਾਂਦਾ ਵਾ ਵੀ ਬੰਦੇ ਕਹਿੰਦੇ ਯਾਰ ਇਹ ਤਾਂ ਜਿਵੇਂ ਪਤਾ ਨਹੀਂ 12-12 ਪੁਆਇੰਟ ਤੱਕ HbA1c ਚਲਾ ਗਿਆ, ਜਿਵੇਂ ਪਤਾ ਨਹੀਂ ਕਿੰਨੇ ਸਾਲਾਂ ਤੋਂ ਬੰਦਾ ਡਾਇਬਟਿਕ ਪੇਸ਼ੈਂਟ ਹੋਵੇ। ਹੁਣ ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਕੀ ਹੈ, ਤੁਸੀਂ ਆਪਦਾ ਪੇਟ ਦਾ ਧਿਆਨ ਨਹੀਂ ਰੱਖ ਰਹੇ।
ਠੀਕ ਹੈ।
ਜਦੋਂ ਤੁਸੀਂ ਪੇਟ ਦਾ ਧਿਆਨ ਰੱਖਣਾ ਸ਼ੁਰੂ ਕਰਤਾ ਫਰੂਕੀ ਜੀ, ਜ਼ਬਰਦਸਤ ਰਿਜ਼ਲਟ ਆ ਜਾਂਦੇ ਆ।
ਜੀ ਜੀ।
ਨਹੀਂ, ਫਿਰ ਤੁਸੀਂ ਇਹ ਕਿਵੇਂ ਕਹਿ ਰਹੇ ਹੋ ਵੀ ਜਿਹੜੀ ਇਹ ਰੋਟੀ ਹੈਗੀ ਹੈ ਪੀਲੇ ਰੰਗ ਦੀ ਤੇ ਇਹ ਤੁਹਾਡੇ ਜਿਹੜੀਆਂ ਪੋਟੀਆਂ ਦੀ ਪ੍ਰੋਬਲਮ ਹੈਗੀ ਹੈ, ਵਾਰ-ਵਾਰ ਪਖਾਨੇ ਜਾਣ ਦੀ ਪ੍ਰੋਬਲਮ ਹੈਗੀ ਹੈ, ਉਹ ਦੂਰ ਕਰ ਸਕਦੀ ਹੈ? ਕਿਵੇਂ ਕਰ ਸਕਦੀ ਹੈ? ਸਾਨੂੰ ਆਖਰ ਦੇ ਵਿੱਚ ਇਹ ਵੀ ਦੱਸ ਦਿਓ।
ਦੇਖੋ ਹਾਂਜੀ ਫਰੂਕੀ ਜੀ, ਇਹਦੇ ਵਿੱਚ ਇਕੱਲਾ ਮੈਂ ਇਹ ਨਹੀਂ ਕਹਿੰਦਾ ਇਕੱਲੀ ਤੁਸੀਂ ਪੀਲੀ ਰੋਟੀ ਦੇ ਆਧਾਰ 'ਤੇ ਬੈਠੋ, ਇਹਦੇ 'ਚ ਹੋਰ ਕਈ ਚੀਜ਼ਾਂ ਨੇ ਜਿਨ੍ਹਾਂ ਦਾ ਆਪਾਂ ਸੇਵਨ ਕਰ ਸਕਦੇ ਹਾਂ। ਸੱਤੂ ਜਿਹਨੂੰ ਆਪਾਂ ਕਹਿੰਦੇ ਨੇ ਚਨੇ ਦਾ ਆਟਾ, ਉਹ ਇਹਦੀ ਤੁਸੀਂ ਦੇਖੋਗੇ ਨਾ, ਆਹ ਦੇਖੋ, ਆਹ ਡਿੱਗਦਾ ਜਦੋਂ ਇੱਕ ਵਾਰ ਨੇੜਿਓਂ ਦਿਖਾ ਦਿਓ ਤੁਸੀਂ ਚਾਹੇ, ਆਹ ਤੁਸੀਂ ਡਿੱਗਦਾ ਦੇਖੋ, ਬਹੁਤ ਹਾਰਡ ਡਿੱਗਦਾ।
ਠੀਕ ਹੈ। ਹੂੰ
ਔਰ ਇਹਦੇ ਵਿੱਚ ਜੇ ਤੁਸੀਂ ਇੱਦਾਂ ਵੀ ਲੈ ਕੇ ਜਾਓਗੇ ਤਾਂ ਕਾਫੀ ਇਹੀ ਆਪਦੇ ਆਪ 'ਚ ਬਹੁਤ ਜ਼ਿਆਦਾ ਸਖਤ ਆ।
ਹੂੰ
ਔਰ ਇਹਦੇ ਅੰਦਰ ਖਾਸੀਅਤ ਕੀ, ਇਹਦੇ ਫਾਈਬਰ ਦੀ ਮਾਤਰਾ ਚੰਗੀ ਹੈ। ਹੁਣ ਇਹ ਹੈਗਾ ਬੇਸਣ, ਬੇਸਣ ਦੀ ਜਦੋਂ ਆਪਾਂ ਰੋਟੀ ਇੱਕ ਬਣਾ ਲਈ, ਹੁਣ ਰੋਟੀ ਇੱਕ ਤੁਸੀਂ ਬਣਾ ਲਈ, ਇਹਦੀ ਇੱਕ ਆਪਾਂ ਬੁਰਕੀ ਤੋੜ ਲੈਣੀ ਆ, ਤੁਸੀਂ ਰੋਟੀ ਟੁੱਟਦੀ ਦੇਖੋਗੇ, ਬੰਦਾ ਕਹੂਗਾ ਵੀ ਇਹ ਤਾਂ ਜੀ ਹਾਰਡ ਹੋ ਗਈ, ਪਰ ਇਹ ਜਿੰਨੀ ਹਾਰਡ ਆ ਉਨੀ ਤੁਹਾਡੇ ਲਈ ਚੰਗੀ ਆ।
ਹੂੰ ਹੂੰ ਠੀਕ ਹੈ।
ਪਹਿਲੀ ਗੱਲ, ਇਹ ਤੁਹਾਨੂੰ ਦੇਖਣ ਨੂੰ ਬਹੁਤ ਭਾਰੀ ਲੱਗੂ, ਐਂ ਤੁਸੀਂ ਦੇਖੋਗੇ ਤੁਸੀਂ ਕਹੋਗੇ ਇਹ ਤਾਂ ਰੋਟੀ ਬਹੁਤ ਭਾਰੀ ਆ। ਅੱਛਾ, ਇਹਦੀ ਖਾਸੀਅਤ ਕੀ ਆ? ਤੁਸੀਂ ਹੁਣ ਇੱਕ ਰੋਟੀ ਖਾ ਲਓ, ਤੁਹਾਨੂੰ ਲੱਗੂ ਪੇਟ ਭਰ ਗਿਆ, 15 ਮਿੰਟ ਬਾਅਦ ਲੱਗੂ ਵੀ ਠੀਕ ਆ ਜੀ, ਪਚ ਵੀ ਗਿਆ ਖਾਣਾ, ਕਿਉਂਕਿ ਆਪਣੀ ਪਾਚਨ ਸ਼ਕਤੀ ਪਹਿਲਾਂ ਹੀ ਕਮਜ਼ੋਰ ਆ ਗਰਮੀ ਦੇ ਵਿੱਚ।
ਜੀ, ਠੀਕ ਹੈ। ਅੱਛਾ, ਪੋਟੀਆਂ ਕਿਵੇਂ ਹਟਾਓ ਜੀ ਫਿਰ?
ਪੋਟੀਆਂ ਇਸ ਤਰ੍ਹਾਂ ਹਟਾਊਗੀ, ਇਹਦੇ ਵਿੱਚ ਫਾਈਬਰ ਦੀ ਮਾਤਰਾ ਚੰਗੀ ਹੁੰਦੀ ਹੈ।
ਠੀਕ
ਦੂਸਰੀ ਗੱਲ, ਇਹਦੇ ਨਾਲ ਆਪਾਂ ਦੇਣਾ ਵਾ ਦਹੀਂ, ਐਡਾ ਬਾਟਾ ਭਰ ਕੇ, ਪੂਰਾ ਇੱਕ ਬਾਟਾ ਜਿਹਨੂੰ ਆਪਾਂ ਕਹਿੰਦੇ, ਇੱਕ ਹੁੰਦੀ ਹੈ ਬਾਟੀ, ਇੱਕ ਹੁੰਦੀ ਹੈ ਕੌਲੀ, ਇੱਕ ਹੁੰਦੀ ਹੈ ਕਟੋਰੀ, ਫਿਰ ਇੱਕ ਜਮੇ ਚਮਚੀ ਜੀ ਖਾ ਕੇ ਕਹਿੰਦੇ ਅਸੀਂ ਦਹੀਂ ਖਾਂਦੇ ਹਾਂ।
ਠੀਕ ਹੈ। ਠੀਕ ਹੈ। ਠੀਕ ਹੈ।
ਤਾਂ ਤੁਹਾਡੇ ਵਾਸਤੇ ਬਾਟਾ ਹੱਲ ਆ, ਪੂਰਾ ਇੱਕ ਵੱਡਾ ਬਾਟਾ ਤੁਸੀਂ ਦਹੀਂ ਦਾ ਲੈਣਾ ਵਾ, ਦਹੀਂ ਦੇ ਨਾਲ ਤੁਸੀਂ ਇੱਕ ਬੇਸਣ ਦੀ ਰੋਟੀ ਖਾ ਲਓ, ਸਵੇਰੇ ਖਾਲੀ ਪੇਟ ਖਾਓ, ਪਹਿਲਾਂ ਨਾਸ਼ਤਾ ਕਰਦੇ ਹੋਏ ਤੁਸੀਂ ਨਾਸ਼ਤੇ ਦੇ ਵਿੱਚ ਇਹੀ ਸੇਵਨ ਕਰੋ ਤੇ ਤੁਸੀਂ ਰਿਜ਼ਲਟਸ ਦੇਖੋਗੇ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਔਰ ਇਹ ਰਿਜ਼ਲਟ ਇਸ ਤਰ੍ਹਾਂ ਦੇ ਫਰੂਕੀ ਜੀ, ਇੱਕ ਰਿਜ਼ਲਟ ਹੁੰਦੇ ਆ ਜਿਹਦੇ ਵਿੱਚ ਤੁਹਾਨੂੰ ਪੜ੍ਹਾਈ ਕਰਨੀ ਪੈਂਦੀ ਆ, ਤੁਹਾਨੂੰ ਕਿਤਾਬਾਂ ਰੱਟਣੀਆਂ ਪੈਂਦੀਆਂ ਨੇ, ਫਿਰ ਪੇਪਰ ਦੇਣੇ ਪੈਂਦੇ।
ਹੂੰ
ਇਹ ਰਿਜ਼ਲਟ ਇਹੋ ਜਿਹੇ ਨੇ ਜਿਹੜੇ ਪਿੰਡਾਂ ਦੇ ਵਿੱਚ ਆਮ ਮਾਤਾਵਾਂ ਵਰਤਦੀਆਂ ਨੇ ਔਰ ਵਰਤਦੇ ਹੋਏ ਸਾਡੇ ਸਾਹਮਣੇ ਨਤੀਜੇ ਹੈ।
ਬਸ। ਕਿੰਨੇ ਟਾਈਮ ਚ ਰਿਜ਼ਲਟ ਆ ਜਾਊਗਾ ਇਹਦਾ, ਜਿਹਨੂੰ ਪੋਟੀਆਂ ਲੱਗੀਆਂ ਹੋਈਆਂ ਹੋਣਗੀਆਂ?
ਫਰੂਕੀ ਜੀ, ਕੋਈ ਰਿਜ਼ਲਟ ਵਾਲਾ ਚੱਕਰ ਹੀ ਹੈ ਨਹੀਂ। ਇਹ ਤਾਂ ਤੁਹਾਨੂੰ ਜਦੋਂ ਰੋਟੀ ਖਾ ਲਈ, ਟੱਟੀਆਂ ਲੱਗੀਆਂ ਹੋਈਆਂ ਨੇ, ਤੁਹਾਡਾ ਹੱਲ ਹੋ ਜਾਊ।
ਕੀ ਬਾਤ ਜੀ।
ਰਿਜ਼ਲਟ ਵਾਲਾ ਤਾਂ ਗੱਲ ਹੀ ਕੋਈ ਨਹੀਂ। ਰਿਜ਼ਲਟ ਵਾਲਾ ਤਾਂ ਗੱਲ ਆਪਾਂ ਤਾਂ ਕਰੀਏ ਵੀ ਮਹਾਰਾਜਾ ਸ਼ਾਹੀ ਸ਼ਰਬਤ ਜੀ 45 ਦਿਨ ਚ ਆਪਾਂ ਕਹਿੰਦੇ ਆ ਵੀ ਠੀਕ ਆ, ਤੁਸੀਂ ਅੱਜ ਪੀਣਾ ਸ਼ੁਰੂ ਕਰੋ, 45 ਦਿਨ ਬਾਅਦ ਰਿਪੋਰਟਾਂ ਚੈੱਕ ਕਰਾ ਲਿਓ, ਉਹ ਤਾਂ ਰਿਜ਼ਲਟ ਆ ਗਿਆ।
ਹੂੰ ਠੀਕ ਹੈ।
ਇਹ ਤਾਂ ਤੁਸੀਂ ਅੱਜ ਟੱਟੀਆਂ ਲੱਗੀਆਂ ਨੇ, ਤੁਸੀਂ ਹੁਣ ਖਾਓ ਤੇ ਤੁਹਾਨੂੰ ਪਤਾ ਲੱਗ ਜਾਣਾ ਪੂਰਾ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਲਈ।
ਇਹ ਇਹੋ ਜਿਹੀਆਂ ਚੀਜ਼ਾਂ ਨੇ। ਬਿਲਕੁਲ
ਸੋ ਤੁਸੀਂ ਦੇਖੋ, ਯੋਧਾ ਜੀ ਨੇ ਨੁਸਖਾ ਫਾਰਮੂਲਾ ਅੱਜ ਦਿੱਤਾ ਹੈ, ਜਿਨ੍ਹਾਂ ਨੂੰ ਜਿਹੜਾ ਪੋਟੀਆਂ ਲੱਗਣ ਦੀ ਪ੍ਰੋਬਲਮ ਰਹਿੰਦੀ ਹੈ, ਕੁਝ ਖਾਣ ਪੀਣ ਤੋਂ ਬਾਅਦ ਫੌਰਨ ਪੋਟੀ ਜਾਣਾ ਪੈਂਦਾ ਹੈ ਜਾਂ ਲਗਾਤਾਰ ਪੋਟੀਆਂ ਨੇ ਜਿਹੜੀਆਂ ਉਹ ਹਟ ਹੀ ਨਹੀਂ ਰਹੀਆਂ, ਤਾਂ ਉਹਨਾਂ ਦਾ ਕਹਿਣਾ ਕਿ ਵੇਸਣ ਦੀ ਰੋਟੀ ਦਹੀਂ ਦਾ ਕਟੋਰਾ ਭਰ ਕੇ ਅਸੀਂ ਜਿਹਦੇ ਨਾਲ ਖਾਧੀ ਜਾਵੇ ਤਾਂ ਜਿਹੜੇ ਦਿੱਕਤਾਂ ਪਰੇਸ਼ਾਨੀਆਂ ਪੋਟੀ ਵਾਲੀਆਂ ਉਹ ਸਾਡੀਆਂ ਠੀਕ ਹੋ ਸਕਦੀਆਂ ਨੇ। ਅੱਛਾ ਯੋਧਾ ਜੀ, ਜਾਂਦੇ ਜਾਂਦੇ ਦੱਸ ਦਿਓ ਵੀ ਤੁਹਾਡੇ ਨਾਲ ਸੰਪਰਕ ਕਿਵੇਂ ਕਰੇ ਅਗਰ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੈਗੀ ਹੈ, ਕਿਸੇ ਨੇ ਆਪਣੀਆਂ ਰਿਪੋਰਟਾਂ ਪਲਟਾਉਣੀਆਂ ਨੇ।
ਹਾਂਜੀ, ਤੁਸੀਂ 7479622000 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਔਰ ਜੇਕਰ ਤੁਹਾਡਾ ਕੋਈ ਸੱਜਣ ਮਿੱਤਰ ਹੈਗਾ ਵਾ ਜਿਹੜੀ ਬਹੁਤ ਸੀਰੀਅਸ ਕੰਡੀਸ਼ਨ ਦੇ ਵਿੱਚ ਆ, ਤਾਂ ਤੁਸੀਂ ਉਹਦੇ ਵਾਸਤੇ ਵੀ ਇੱਕ ਸੇਵਾ ਦਾ ਉਪਰਾਲਾ ਲੈ ਸਕਦੇ ਹੋ ਵੀ ਤੁਸੀਂ ਉਹਦੇ ਤੱਕ ਇਹ ਨੰਬਰ ਪਹੁੰਚਦਾ ਕਰੋ। ਤੇ ਅਸੀਂ ਰੋਜ਼ਾਨਾ ਇੱਥੇ ਅਵੇਲੇਬਲ ਹੁੰਦੇ ਆ। ਜੇ ਅਸੀਂ ਨਹੀਂ ਵੀ ਹੁੰਦੇ, ਸਾਡੀ ਟੀਮ ਆ, ਉਹ ਵੀ ਬਹੁਤ ਇੰਟੈਲੀਜੈਂਟ ਐਕਸਪੀਰੀਅੰਸਡ ਟੀਮ ਆ। ਤੁਸੀਂ ਇੱਥੇ ਆ ਕੇ ਟੀਮ ਨੂੰ ਵੀ ਮਿਲ ਸਕਦੇ ਹੋ। ਬਟ ਤੁਸੀਂ ਜਦੋਂ ਆਉਣਾ ਵਾ ਤਾਂ 7479622000 ਦੇ ਉੱਤੇ ਸੰਪਰਕ ਕਰਕੇ ਇੱਕ ਸਾਨੂੰ ਮੈਸੇਜ ਛੱਡ ਕੇ ਆਇਓ, ਤਾਂ ਕਿ ਜਦੋਂ ਤੁਸੀਂ ਆਓ ਅਸੀਂ ਤੁਹਾਡੇ ਵਾਸਤੇ ਅਵੇਲੇਬਲ ਹੋਈਏ, ਤੁਹਾਡਾ ਟਾਈਮ ਵੀ ਨਾ ਵੇਸਟ ਹੋਵੇ ਔਰ ਅਸੀਂ ਸਮਝ ਸਕੀਏ ਤੁਹਾਡੀ ਸਾਰੀ ਪ੍ਰੋਬਲਮ ਨੂੰ, ਉਦੋਂ ਬਾਅਦ ਤੁਹਾਡਾ ਮਦਦ ਕਰ ਸਕੀਏ। ਦੂਸਰੀ ਗੱਲ, Amazon ਤੇ ਵੀ ਮਹਾਰਾਜਾ ਸ਼ਾਹੀ ਸ਼ਰਬਤ ਅਵੇਲੇਬਲ ਹੈ, ਸਾਡੀ ਵੈਬਸਾਈਟ ਤੇ ਵੀ ਮਹਾਰਾਜਾ ਸ਼ਾਹੀ ਸ਼ਰਬਤ ਅਵੇਲੇਬਲ ਹੈ। ਸ਼ਰਤ ਇੱਕੋ ਹੀ ਹੈ, ਵੇਖੋ ਜਦੋਂ ਕੋਈ ਚੀਜ਼ ਚੰਗੀ ਹੁੰਦੀ ਹੈ, ਬਾਜ਼ਾਰ ਦੇ ਵਿੱਚ ਲੋਕਾਂ ਦੀ ਮਦਦ ਕਰਦੀ ਆ, ਤਾਂ ਬੜੇ ਸਾਰੇ ਇਸ ਤਰ੍ਹਾਂ ਦੇ ਬਿਜ਼ਨਸਮੈਨ ਬੈਠੇ ਨੇ ਜਿਹੜੇ ਉਹਦੀ ਜਾਲੀ ਚੀਜ਼ ਬਣਾ ਕੇ ਵੇਚਣਾ ਸ਼ੁਰੂ ਕਰ ਦਿੰਦੇ ਆ। ਸੋ ਇਸ ਲਈ ਤੁਸੀਂ ਇੱਕੋ ਚੀਜ਼ ਦਾ ਖਿਆਲ ਰੱਖਣਾ, ਜਿਵੇਂ ਕੰਪਨੀ ਨੇ ਕੀਤਾ ਵਾ ਵੀ ਪ੍ਰੋਡਕਟ ਦੇ ਉੱਤੇ ਤੇ ਪ੍ਰੋਡਕਟ ਦੇ ਸਾਈਡ ਤੇ ਸਾਡੀ ਫੋਟੋ ਕੰਪਨੀ ਨੇ ਲਾਈ ਆ, ਤੁਸੀਂ ਦੇਖ ਸਕਦੇ ਹੋ ਨੇੜੇ। ਸੋ ਇਹ ਜੇਕਰ ਲੱਗੀ ਹੋਈ ਹੈ ਫਿਰ ਤੁਸੀਂ ਟਰਸਟ ਕਰ ਸਕਦੇ ਹੋ, ਜੇ ਨਹੀਂ ਲੱਗੀ ਹੋਈ ਫਿਰ ਪਲੀਜ਼ ਥੋੜ੍ਹਾ ਜਿਹਾ ਬਚ ਕੇ ਰਹੋ। ਬੜੀ ਹੱਕ ਸੱਚ ਦੀ ਕਮਾਈ ਹੈ ਲੋਕਾਂ ਦੀ ਫਰੂਕੀ ਜੀ, ਤੇ ਲੋਕ ਨੁਕਸਾਨ ਕਰਾ ਲੈਂਦੇ ਜਦੋਂ ਨਕਲੀ ਪੀ ਲੈਂਦੇ ਆ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਹਾਂ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਗਰਮੀਆਂ ਦੇ ਵਿੱਚ ਖਾਸ ਕਰਕੇ ਟੱਟੀਆਂ ਉਲਟੀਆਂ ਦੀਆਂ ਦਿੱਕਤ ਪਰੇਸ਼ਾਨੀ ਜਿਹੜੀ ਰਹਿੰਦੀ ਹੈ। ਔਰ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਜੇਡੀ ayurveda ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਯੋਧਾ ਸਿੰਘ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।